ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਤੁਸੀਂ ਮਤਲਬ ਅੱਜ ਕੱਪ ਲੈ ਕੇ ਜਾਣਾ ਇੱਥੋਂ?
ਹਾਂਜੀ।
ਫਸਟ ਆਉਣਾ ਹੈ?
ਹਾਂਜੀ।
ਸਾਰਾ ਕੁਝ ਇੱਥੇ ਬਾਹਰ ਸਟਾਲ ਵੀ ਲੱਗੇ ਨੇ ਜਿਨ੍ਹਾਂ ਨੇ ਲੈਣਾ ਹੈ।
ਕੌਰ ਮਗਰ ਗਿੱਧਿਆਂ ਦੀ ਰਾਣੀ। ਆਪਾਂ ਪੁਲਿਸ ਖੜੀ ਕੀਤੀ ਹੋਈ ਆ ਸਟੇਜ ਤੇ, ਇੱਥੇ ਫਾਈਨ ਬੜੇ ਤਕੜੇ ਆ, ਇਹਨਾਂ ਬਾਹਰ ਘੇਰਨਾ ਆਪਾਂ ਨੂੰ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Watan Australia ਚੈਨਲ। ਅੱਜ ਅਸੀਂ ਆਏ ਹਾਂ brisbane ਦੇ ਵਿਲਾਵੋਂਗ ਇਲਾਕੇ ਦੇ ਵਿੱਚ, ਜਿੱਥੇ ਸਾਰਾ ਆਸਟ੍ਰੇਲੀਆ ਹੀ ਭੰਗੜਾ ਤੇ ਗਿੱਧਾ ਪਾਈ ਜਾਂਦਾ ਹੈ। ਭੰਗੜਾ ਤੇ ਗਿੱਧਾ ਕਾਹਤੋਂ ਪਾਉਂਦਾ ਪਿਆ ਵੀ ਅੱਜ ਆਸਟ੍ਰੇਲੀਅਨ ਫੋਕ ਸਟਾਰ ਭੰਗੜਾ ਤੇ ਗਿੱਧੇ ਦਾ ਜਿਹੜਾ ਕੰਪੀਟੀਸ਼ਨ ਹੈ, ਦੋ ਹਜ਼ਾਰ ਪੱਚੀ ਦਾ ਸਾਰਿਆਂ ਨਾਲੋਂ ਵੱਡਾ ਕੱਪ ਹੈ, ਉਹ ਇੱਥੇ ਹੁੰਦਾ ਪਿਆ। ਤੇ ਬਾਹਰ ਤੁਸੀਂ ਵੇਂਹਦੇ ਪਏ ਹੋ, ਤਿਆਰੀ ਵੀ ਜੋਰਾਂ ਸ਼ੋਰਾਂ ਤੇ ਕਰ ਚੱਲਦੀ ਪਈ ਏ ਤੇ ਬੜੀਆਂ ਰੌਣਕਾਂ ਲੱਗੀਆਂ ਨੇ। ਪੂਰੇ ਆਸਟ੍ਰੇਲੀਆ ਤੋਂ ਜਿਹੜੇ ਭੰਗੜੇ ਤੇ ਗਿੱਧੇ ਦੇ ਗਰੁੱਪ ਆਏ ਨੇ। ਅੰਦਰ ਜਾ ਕੇ ਤੁਹਾਨੂੰ ਸਿੱਧਾ ਪ੍ਰੋਗਰਾਮ ਵਿਖਾਉਂਦੇ ਆ ਤੇ ਲੋਕਾਂ ਨਾਲ ਗੱਲਬਾਤ ਕਰਾਉਂਦੇ ਆ। ਜਿਹੜੇ ਪੇਰੈਂਟਸ ਆਏ ਨੇ, ਜਿਹੜੇ ਕੋਚ ਆਏ ਨੇ ਤੇ ਜਿਹੜੇ ਜੱਜ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ ਤੇ ਆਯੋਜਕਾਂ ਨਾਲ ਵਿਸ਼ੇਸ਼ ਤੌਰ ਤੇ ਗੱਲਬਾਤ ਕਰਾਵਾਂਗੇ। ਜ਼ਿਆਦਾ ਟਾਈਮ ਲਾਉਂਦੇ ਨਹੀਂ, ਆ ਜਾ ਬਈ ਚਲੀਏ। ਅੱਛਾ, ਅੰਦਰ ਜਾਣ ਤੋਂ ਪਹਿਲਾਂ ਹੀ ਨਾ ਬੱਚੇ ਤੁਸੀਂ ਵੇਖਿਆ ਵੀ ਤਿਆਰੀ ਕਰਦੇ ਪਏ ਨੇ ਭੰਗੜੇ ਦੀ, ਇਹਨਾਂ ਨਾਲ ਗੱਲਬਾਤ ਕਰਨੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਉਹਨਾਂ ਨੂੰ ਆਵਾਜ਼ ਮਾਰ ਲਓ, ਨਾਲ ਆ ਜਾਓ ਬਈ, ਨਾਲ ਆਓ। ਤੁਸੀਂ ਸਾਰੇ ਗਰੁੱਪ ਹੀ ਹੋ?
ਹਾਂਜੀ।
ਅੱਛਾ, ਕਿਹੜੇ ਗਾਣੇ ਤੇ ਭੰਗੜਾ ਪਾਣਾ ਆਪਾਂ?
ਗਾਣਾ ਨਹੀਂ ਰਿਕਾਰਡਡ ਆ।
ਅੱਛਾ।
Remix recorded.
ਅੱਛਾ, ਤੇ ਤੁਸੀਂ ਮਤਲਬ ਅੱਜ ਕੱਪ ਲੈ ਕੇ ਜਾਣਾ ਇੱਥੋਂ?
ਹਾਂਜੀ।
ਫਸਟ ਆਉਣਾ ਹੈ?
ਹਾਂਜੀ।
ਅੱਛਾ, ਸਾਰਿਆਂ ਨਾਲੋਂ ਪਹਿਲਾਂ ਆਪਣਾ ਨਾਂ ਦੱਸੋ, ਤੁਹਾਡਾ ਨਾਂ ਕੀ ਹੈ?
ਆਲੀਆ।
ਤੁਹਾਡਾ?
ਹਰਗੁਣ। ਐਸ਼ਲੀਨ।
ਅਵਲੀਨ।
ਤੁਹਾਡਾ?
ਤਨਵੀਰ।
ਤਨਵੀਰ। ਤੁਸੀਂ ਸਾਰੇ brisbane ਤੋਂ ਹੀ ਹੋ?
ਹਾਂਜੀ।
ਅੱਛਾ, ਪਹਿਲਾਂ ਕਿਹੜੀ ਅਕੈਡਮੀ ਤੋਂ ਸਿੱਖਦੇ ਹੋ ਤੁਸੀਂ?
ਅ ਪੰਜਾਬੀ ਭੰਗੜਾ ਫੋਰਸ।
ਅੱਛਾ, ਅੱਜ ਫਿਰ ਫਸਟ ਆਉਣਾ ਹੈ?
ਹਾਂਜੀ।
ਕਿੰਨੀ ਦੇਰ 'ਚ ਤੁਹਾਡਾ ਮੁਕਾਬਲਾ?
ਆ ਮੇਬੀ ਹਾਫ ਐਨ ਆਵਰ ਚ ਆਪਾਂ ਉੱਪਰ ਜਾਣਾ।
ਠੀਕ ਹੈ, ਚਲੋ ਆਜੋ ਅੰਦਰ ਵੇਖਦੇ ਆ। ਤੁਹਾਡੇ ਵੱਲੋਂ ਬੈਸਟ ਆਫ ਲੱਕ ਹੈ ਤੁਹਾਨੂੰ। ਆਜੋ ਵੀ ਅੰਦਰ ਚੱਲ ਕੇ। ਭੰਗੜੇ ਤੇ ਗਿੱਧੇ ਦਾ ਮੁਕਾਬਲਾ ਹੈ ਤੇ ਉਦੋਂ ਪਹਿਲਾਂ ਤੁਹਾਨੂੰ ਮੈਂ ਵਿਖਾ ਦੇਣਾ ਵੀ ਪੰਜਾਬੀਆਂ ਦਾ ਜਿਹੜਾ ਪਹਿਰਾਵਾ ਹੁੰਦਾ ਹੈ, ਭਾਵੇਂ ਜੁੱਤੀਆਂ ਹੋਣ, ਪਰਾਂਦੇ ਹੋਣ, ਟਿੱਕੇ ਹੋਣ, ਜਿਵੇਂ ਵੀ ਚੂੜੀਆਂ ਵਗੈਰਾ, ਸਾਰਾ ਕੁਝ ਇੱਥੇ ਬਾਹਰ ਸਟਾਲ ਵੀ ਲੱਗੇ ਨੇ, ਜਿਨ੍ਹਾਂ ਨੇ ਲੈਣਾ ਹੈ ਉਹ ਇੱਥੇ ਲੈਂਦੇ ਵੀ ਪਏ ਨੇ, ਖਰੀਦਦਾਰੀ ਚੱਲਦੀ ਪਈ ਨਾਲ ਦੀ ਨਾਲ। ਤੇ ਸੂਟਾਂ ਵਾਲੀਆਂ ਦੁਕਾਨਾਂ ਇੱਧਰ ਕਰ ਬਈ, ਤੇ ਸੂਟਾਂ ਵਾਲੀਆਂ ਦੁਕਾਨਾਂ ਵੀ ਲੱਗੀਆਂ ਨੇ। ਸੂਟਾਂ ਵਾਲੀ ਦੁਕਾਨਾਂ ਬਿਨਾਂ ਤੁਹਾਨੂੰ ਪਤਾ ਜਿੱਥੇ ਲੇਡੀਜ਼ ਇਕੱਠੀਆਂ ਹੋਣ ਉੱਥੇ ਸੂਟਾਂ ਦੀਆਂ ਦੁਕਾਨਾਂ ਆਮ ਗੱਲ ਏ। ਤੇ ਹੁਣ ਤੁਹਾਨੂੰ ਜ਼ਿਆਦਾ ਦੇਰ ਨਹੀਂ ਕਰਾਉਂਦੇ, ਅੰਦਰ ਲੈ ਕੇ ਜਾਂਦੇ ਆ। ਬਾਹਰ ਦਾ ਹੀ ਮਾਹੌਲ ਐਵੇਂ ਦਾ ਵੀ ਅਜੇ ਅੰਦਰ ਜਾਣ ਨੂੰ ਐਕਸਾਈਟਮੈਂਟ ਵੀ ਇਹਦੇ ਬਾਹਰੋਂ ਇੰਨਾ ਕਵਰ ਕਰਨ ਨੂੰ ਹੈ ਵੀ ਟਾਈਮ ਲੱਗੀ ਜਾਂਦਾ। ਜਿਹੜੇ ਇੱਥੇ ਬੈਠੇ ਨੇ ਨਾ, ਉਹਨਾਂ ਨਾਲ ਵੀ ਗੱਲਬਾਤ ਕਰਨੇ। ਆ ਜਾ ਬਈ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਚੱਲੀ ਜਾਂਦਾ ਅੰਦਰ?
ਅੱਜ ਇੱਥੇ ਪਰਫਾਰਮੈਂਸ ਹੋ ਰਹੀ ਹੈ ਗਿੱਧਾ ਭੰਗੜਾ ਦੀ, ਆਪਣਾ ਆਸਟ੍ਰੇਲੀਅਨ ਫੋਕ ਸਟਾਰਸ, ਤੇ ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਸੋ ਫਾਰ।
ਅੱਛਾ।
ਆਪਣੇ ਕੋਲੇ candidates like all over the Australia ਤੇ ਕੈਨੇਡਾ, ਅਮਰੀਕਾ ਤੋਂ ਵੀ ਆਏ ਹੋਏ ਆ ਤੇ ਬਹੁਤ ਵਧੀਆ ਹੁੰਗਾਰਾ ਦੇ ਰਹੇ ਆ ਬੱਚੇ, ਤੇ ਬਾਕੀ ਆਪਣੇ ਪੰਜਾਬੀ ਭਾਈਚਾਰਾ ਬਹੁਤ ਵਧੀਆ ਸਪੋਰਟ ਕਰ ਰਿਹਾ ਤੇ ਐਟ the moment ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ, ਤੁਸੀਂ ਦੇਖਿਆ ਹੀ ਹੋਣਾ ਅੰਦਰ। ਤੇ ਬਸ ਮੈਂ ਇੰਨਾ ਕਹਿ ਸਕਦਾ ਕਿ ਲਾਈਕ ਨਜ਼ਾਰਾ ਆਇਆ ਪਿਆ।
ਬਾਈ ਨੇ ਸਹੀ ਗੱਲ ਆਖੀ, ਨਜ਼ਾਰਾ ਆਇਆ ਪਿਆ। ਬਾਈ ਮੈਂ ਥੋੜੀ ਜਿਹੀ ਜਾਣਕਾਰੀ ਘੱਟ ਦੇ ਦਿੱਤੀ, ਮੈਨੂੰ ਇਹ ਸੀ ਆਸਟ੍ਰੇਲੀਆ ਤੋਂ ਹੀ ਲੋਕੀ ਆਏ ਨੇ। ਭਾਜੀ ਨੇ ਦੱਸਿਆ ਵੀ ਅਮਰੀਕਾ ਤੋਂ ਤੇ ਕੈਨੇਡਾ, ਜਿਹਨੂੰ ਕਹਿੰਦੇ ਪੰਜਾਬੀ 'ਚ ਕੈਨੇਡਾ ਕਹਿ ਦਈਦਾ ਨਾ, ਉੱਥੋਂ ਵੀ ਲੋਕੀ ਆਏ ਨੇ। ਤੇ ਅੰਦਰ ਲੈ ਕੇ ਚੱਲਦੇ ਆ, ਜ਼ਿਆਦਾ ਟਾਈਮ ਆਪਾਂ ਲਾਉਂਦੇ ਨਹੀਂ। ਆ ਜਾ ਬੇਲੀ, ਭੱਜ ਕੇ ਆ ਜਾ।
ਕੌਰ ਮਗਰ ਗਿੱਧਿਆਂ ਦੀ ਰਾਣੀ।
Uh, and he's passed high school from Dehradun, immediately from Agra, and studied in a college of Edmonds College. Then he joined the Indian Defense Forces during a Chinese attack as a commissioned officer in the Regiment of Artillery. During service time, he did many of works. He lived at Shillong, sorry, he did law at Shillong, and he's did a M in Hindi from Mysore University. He's served in many places, and he's done much for us. Thank you so much for your service and your works.
ਇੱਧਰ ਜੇ ਗੱਲ ਕਰੀਏ ਵੀ ਫੂਡ ਸਟਾਲ ਲੱਗੇ ਨੇ ਤੇ ਹਰ ਜਿੱਥੇ ਵੀ ਇੰਡੀਅਨ ਕਿਚਨ ਹੁੰਦਾ ਨਾ, ਉੱਥੇ ਸਮੋਸਾ ਜ਼ਰੂਰ ਹੁੰਦਾ। ਸਮੋਸਾ, ਚਾਹ ਲੋਕੀ ਛਕੀ ਜਾਂਦੇ ਨੇ, ਗੱਲਬਾਤ ਚੱਲੀ ਜਾਂਦੀ ਹੈ। ਭਾ- ਭਾਜੀ ਹੋਰਾਂ ਨਾਲ ਗੱਲਬਾਤ ਕਰਨੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕਿਵੇਂ ਫਿਰ ਚੱਲੀ ਜਾਂਦਾ, ਮੁੜਕੋ ਮੁੜਕੀ ਹੋਏ?
ਬਹੁਤ ਹਾਂਜੀ ਹਾਂਜੀ ਭਾਜੀ, ਬਹੁਤ ਬਿਜ਼ੀ ਚੱਲ ਰਿਹਾ ਇਸ ਟਾਈਮ ਤੇ ਤਾਂ, ਪਰ ਇੰਜੋਏ ਵੀ ਬਹੁਤ ਹੋ ਰਿਹਾ। ਤੇ ਆਪਣਾ ਪ੍ਰਮੋਟ ਕਰੋ ਪੰਜਾਬੀ ਵਿਰਸੇ ਨੂੰ ਮਾਰ ਭਾਜੀ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਆਏ ਹੋ ਤੇ ਜ਼ਰੂਰ ਸਾਡੇ ਵੀ ਇੱਥੇ ਫਰੂਟ ਖਾ ਕੇ ਜਾਓ। ਅਸੀਂ ਬਹੁਤ ਮਿਹਨਤ ਕੀਤੀ ਹੈ ਗ੍ਰੇਸ ਆਫ ਇੰਡੀਆ the team ਨੇ।
ਜ਼ਰੂਰ ਜੀ। ਅੱਛਾ, ਗੱਲ ਕਰੀਏ ਵੀ ਲੋਕੀ ਜ਼ਿਆਦਾ ਕੀ ਖਾਂਦੇ ਨੇ ਆਪਣੇ ਇੰਡੀਅਨ ਲੋਕ?
ਜ਼ਿਆਦਾ ਇੰਡੀਅਨ ਲੋਕ ਸਮੋਸਾ ਵਗੈਰਾ ਹੀ ਖਾਂਦੇ ਮੇਰੀ ਆਵਾਜ਼।
ਬਾਈ ਕੰਮ ਬੜਾ ਬਿਜੀ, ਇਹਨਾਂ ਦੀ ਆਵਾਜ਼ ਹੀ ਬਹਿ ਗਈ ਏ। ਤੇ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਮਾਨ ਰੱਖ ਲੈਂਦੀ।
ਨਹੀਂ, ਆਪਾਂ ਗੱਲ ਅਸਮਾਨ ਬਾਰੇ ਗੱਲਬਾਤ ਕਰਨੀ ਹੈ ਜੀ। ਇਹ ਘੜਾ ਕਿੱਥੋਂ ਲਿਆਏ ਹੋ?
ਇਹ ਆਪਾਂ ਨਰਿੰਦਰ ਵੀਰ ਜੀ ਹੈ ਨਾ ਜਿਹੜੇ ਸਿੰਘ ਹੈਰੀਟੇਜ ਵਾਲੇ, ਉਹਨਾਂ ਤੋਂ ਲੈਤਾ ਕਾਫੀ ਟਾਈਮ ਦਾ।
ਅੱਛਾ ਅੱਛਾ, ਤੁਹਾਡੇ ਪਰਫਾਰਮੈਂਸ ਹੈ ਤੁਹਾਡੀ ਟੀਮ ਦੀ, ਕੀ ਲੱਗਦਾ ਫਿਰ ਜਿੱਤ ਕੇ ਜਾਓਗੇ?
ਹਾਂਜੀ, ਆਸ ਤਾਂ ਹੈਗੀ ਹੈ ਵੀਰੇ, ਕੋਸ਼ਿਸ਼ ਤਾਂ ਕਰੀ ਕਰਾਂਗੇ ਤੇ ਪ੍ਰੈਕਟਿਸ ਵੀ ਕਰੀਏ।
ਗੱਭਰੂਆਂ ਦੇ ਨਾਂ ਤੇ, ਇਹਨਾਂ ਬਾਲੜੀਆਂ ਤੇ ਬੱਚਿਆਂ ਦੇ ਨਾਂ ਤੇ ਜਿਨ੍ਹਾਂ ਨੇ ਇੰਨੀ ਸੋਹਣੀ ਪਰਫਾਰਮੈਂਸ ਦਿੱਤੀ ਆ। ਮੈਂ ਤੁਹਾਡੇ ਪਾਂ ਪਾਸਕ ਵੀ ਨਹੀਂ ਹੋਣਾ ਜੋ ਤੁਸੀਂ ਕਰ ਗਏ ਹੋ, ਪਰ ਮੈਂ ਕੋਸ਼ਿਸ਼ ਕਰਾਂਗੀ ਕਿ ਮੇਰੀਆਂ ਸਾਰੀਆਂ ਪੰਜਾਬਣਾਂ ਘੱਟੋ ਘੱਟ ਤਾੜੀ ਮਾਰ ਕੇ ਨੱਚਣ ਜ਼ਰੂਰ ਮੇਰੇ ਨਾਲ। ਸੋ ਆਪਾਂ ਕੁਛ ਨਮੂਨਾ ਤੁਹਾਨੂੰ ਮੇਰੇ ਪੰਜਾਬੀ ਫੋਕ ਦਾ, ਔਰ ਬੋਲੀਆਂ ਸਾਡੀਆਂ ਸਾਰੀਆਂ ਦੀਆਂ ਹੀ ਨੇ, ਸਾਡੀਆਂ ਮਾਵਾਂ ਦੀਆਂ ਨੇ, ਸਾਡੀਆਂ ਦਾਦੀਆਂ ਦੀਆਂ ਨੇ।
ਕਿਆ ਬਾਤ ਹੈ! ਆ ਮਾਹੀ ਔਰ ਸ਼ਰਨ ਵਾਸਤੇ ਆ। ਤੇਰੇ ਡੁੱਲ ਡੁੱਲ ਪੈਂਦੇ ਹਾਸੇ, ਮੁਰਦੇ ਪੰਪਾਂ ਹੇਠ ਪਤਾਸੇ। ਤੇਰੇ ਡੁੱਲ ਡੁੱਲ ਪੈਂਦੇ ਹਾਸੇ, ਮੁਰਦੇ ਪੰਪਾਂ ਹੇਠ ਪਤਾਸੇ। ਮੁਰਦੇ ਪੰਪਾਂ ਹੇਠ ਪਤਾਸੇ, ਤੇਰੇ ਡੁੱਲ ਡੁੱਲ ਪੈਂਦੇ ਹਾਸੇ, ਤਿੱਖੇ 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 ਨੈਣਾਂ ਦੇ ਤੀਰ ਦਾ ਹੋ ਗਿਆ ਸ਼ੁਦਾਈ ਰਾਂਝਾ ਸਿਆਲਾਂ ਵਾਲੀ ਹੀਰ ਦਾ ਹੋ ਗਿਆ ਸ਼ੁਦਾਈ। ਨੀਆਂ ਬੰਨੇ ਨੀ ਬੰਨੇ ਚਾਰ ਚੁਫੇਰੇ, ਨੀ ਕੁੰਡਾ ਮੇਰਾ, ਨੀ ਕੁੰਡਾ ਮੇਰਾ ਕਿਸ ਖੜਕਾਇਆ। ਨੀ ਮੈਂ ਨੱਚ ਨੱਚ ਪੱਟ ਦਿਆਂ ਵਿਹੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦਿਆਂ ਵਿਹੜਾ ਕੁੜੀਓ।
ਅੰਦਰ ਤੇ ਰੌਣਕਾਂ ਲੱਗੀਆਂ ਹੀ ਨੇ, ਬਾਹਰ ਇਹਨਾਂ ਮੁੰਡਿਆਂ ਨੇ ਨਾ ਤੁਸੀਂ ਵੇਖਿਆ ਹੀ ਵੀ ਪੂਰੀ ਧਮਾਲ ਪਾਈ। ਇਹਨਾਂ ਨਾਲ ਗੱਲਬਾਤ ਕਰਨੇ ਆ। ਸਤਿ ਸ਼੍ਰੀ ਅਕਾਲ ਬੇਲੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਹੈ ਆਪਣਾ?
ਅਭਿਰੂਪ ਸਿੰਘ।
ਅੱਛਾ ਯਾਰ, ਤੂੰ ਢੋਲ ਬੜਾ ਸੋਹਣਾ ਵਜਾਉਂਦਾ, ਮੈਂ ਵੇਖੀ ਪਲਾਰੇ ਵੀ ਦੀਵਾਲੀ ਤੇ ਵਜਾਇਆ ਹੈ ਨਾ। ਤੇ ਕਿੱਥੋਂ ਸਿੱਖਿਆ ਹੈ?
ਮੈਂ ਵੀਡੀਓ ਸਟਾਰ ਸਿੱਖ ਲਿਆ।
ਕਿੱਥੋਂ?
ਵੀਡੀਓ ਸਟਾਰ ਮੇਰਾ ਉਸਤਾਦ ਹੈ।
ਅੱਛਾ। ਅੱਛਾ, ਕੌਣ ਨੇ ਤੁਹਾਡੇ ਉਸਤਾਦ?
ਵੀਡੀਓ ਸਟਾਰ ਬਲਵਿੰਦਰ ਉਸਤਾਦ ਸੁਖਮਨ।
ਅੱਛਾ ਅੱਛਾ, ਤੇ ਬੜਾ ਸੋਹਣਾ ਢੋਲ ਵਜਾਉਂਦੇ ਹੋ ਤੇ ਇਹਨਾਂ ਮੁੰਡਿਆਂ ਨੇ ਨਾ ਭੰਗੜਾ ਬੜਾ ਸੋਹਣਾ ਪਾਇਆ। ਇਹਨਾਂ ਨਾਲ ਗੱਲਬਾਤ ਕਰਨੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ
ਨੇੜੇ ਨੇੜੇ ਹੋ ਜਾਓ ਸਾਰੇ, ਜ਼ੋਰ ਦੀ ਸਤਿ ਸ਼੍ਰੀ ਅਕਾਲ ਕਰ ਦਿਓ।
ਸਤਿ ਸ਼੍ਰੀ ਅਕਾਲ।
ਕੀ ਹਾਲ ਨੇ?
ਹਾਂਜੀ, ਵਧੀਆ।
ਅੱਛਾ, ਐਡਾ ਸੋਹਣਾ ਭੰਗੜਾ ਸਿੱਖਿਆ ਕਿੱਥੋਂ ਹੈ?
Folk Lovers Academy.
ਸਾਡੇ ਉਸਤਾਦ ਜੀ ਤੋਂ।
ਉਸਤਾਦ ਜੀ ਨੂੰ ਆਵਾਜ਼ ਮਾਰੀਏ, ਆ ਜਾਓ ਉਸਤਾਦ ਜੀ। ਕਹਿਣਾ ਗੁਰੂ ਬਿਨਾ ਗਤ ਨਹੀਂ ਆਣਾ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ?
ਬਹੁਤ ਵਧੀਆ, ਤੁਸੀਂ ਸੁਣਾਓ?
ਵਧੀਆ। ਆ ਮੁੰਡਿਆਂ ਨੂੰ ਬੜਾ ਸੋਹਣਾ ਭੰਗੜਾ ਸਿਖਾਇਆ।
ਧੰਨਵਾਦ ਭਾਜੀ। ਬੱਚਿਆਂ ਦੀ ਮਿਹਨਤ ਆ ਜੀ।
ਅੱਛਾ, ਤੁਸੀਂ ਅੱਛਾ, ਆਏ ਕਿੱਥੋਂ ਤੁਸੀਂ?
ਅਸੀਂ ਮੈਲਬਨ ਤੋਂ ਆਏ ਹਾਂ ਜੀ।
ਅੱਛਾ, ਕੀ ਨਾਂ ਹੈ ਆਪਣੀ ਅਕੈਡਮੀ ਦਾ?
ਫੋਕ ਲਵਰਸ ਅਕੈਡਮੀ ਹੈ ਜੀ, ਤੇ ਮੇਰਾ ਨਾਮ ਸੁਖਜਿੰਦਰ ਸਿੰਘ ਲਾਡੀ ਹੈ ਜੀ।
ਅੱਛਾ, ਮੈਂ ਅੰਦਰ ਵੀ ਵੇਖਿਆ ਸੀ ਵੀ ਬੜਾ ਸੋਹਣਾ ਤੁਹਾਡੀ ਟੀਮ ਨੇ ਭੰਗੜਾ ਪਾਇਆ ਹੈ।
ਧੰਨਵਾਦ ਭਾਜੀ, ਧੰਨਵਾਦ।
ਤੇ ਕੀ ਲੱਗਦਾ ਫਿਰ ਬ੍ਰਿਸਬੇਨ ਅ, ਲੁੱਟ ਕੇ ਲਿਜਾਣਾ ਅੱਜ?
ਬ੍ਰਿਸਬਨ ਸਾਰਾ ਹੀ ਬ੍ਰਿਸਬਨ ਆਪਣਾ ਆ ਜੀ। ਹਾਂਜੀ, ਲੁੱਟ ਕੇ ਲੈ ਜਾਣ ਕੋਈ ਗੱਲ ਹੀ ਨਹੀਂ ਹੈ, ਸਾਰੇ ਹੀ ਆਪਣੇ ਆ, ਸਾਰੀ ਟੀਮਾਂ ਨੇ ਬਹੁਤ ਸੋਹਣੇ
ਮੇਲਾ ਤੇ ਤੁਸੀਂ ਲੁੱਟ ਲਿਆ, ਮੈਂ ਵੇਖਣ ਦਿਆਂ ਵੀ ਬਾਹਰ ਲੋਕੀ ਵੇਖਣ ਦਿਆਂ ਖਲੋ।
ਤੁਹਾਡਾ ਪਿਆਰ ਆ ਜੀ, ਤੁਸੀਂ ਇੰਨਾ ਪਿਆਰ ਦਿੰਦੇ ਹੋ ਭੰਗੜੇ ਨੂੰ, ਇਹ ਉਹਦੇ ਕਰਕੇ ਆ ਜੀ। ਹਾਂਜੀ ਜੀ।
ਤੇ ਬੜਾ ਸੋਹਣਾ ਤੁਸੀਂ ਮੁੰਡੇ ਭੰਗੜਾ ਪਾਉਂਦੇ। ਇੱਕ ਵਾਰੀ ਫਿਰ ਸਤਿ ਸ੍ਰੀ ਅਕਾਲ ਕਰਦੇ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਜ਼ੋਰ ਦੀ, ਇਸ ਤਰ੍ਹਾਂ ਸਤਿ ਸ੍ਰੀ ਅਕਾਲ ਕਰੀਦੀ ਨਹੀਂ, ਜ਼ੋਰ ਦੀ।
ਸਤਿ ਸ੍ਰੀ ਅਕਾਲ।
ਧੰਨਵਾਦ ਜੀ।
ਧੰਨਵਾਦ ਸਰ।
ਇੱਕ ਗਿੱਧੇ ਦਾ ਇੱਕ ਸਾਡੇ ਨਾਲ ਗਰੁੱਪ ਹੋਰ ਹੈ, ਇਹਨਾਂ ਵੀ ਬੜੀ ਸੋਹਣੀ ਨਾ ਪਰਫਾਰਮੈਂਸ ਕੀਤੀ, ਇਹਨਾਂ ਨਾਲ ਗੱਲਬਾਤ ਕਰਨੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜ਼ੋਰ ਦੀ ਬੁਲਾਇਆ ਕਰ ਸਤਿ ਸ੍ਰੀ ਅਕਾਲ ਤੇ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਕਿੱਥੋਂ ਆਏ ਹੋ ਤੁਸੀਂ?
ਸਿਡਨੀ ਤੋਂ ਆਏ ਹਾਂ ਅਸੀਂ।
ਅੱਛਾ, ਤੁਸੀਂ ਅੰਦਰ ਪਰਫਾਰਮੈਂਸ ਹੋ ਗਈ ਹੈ ਕਿ ਹੋਣੀ?
ਨਹੀਂ, ਕਰ ਲਈ ਅਸੀਂ।
ਅੱਛਾ, ਹੁਣ ਦੁਬਾਰਾ ਨਹੀਂ ਹੋਣੀ, ਇੱਕ ਵਾਰੀ ਹੋਣੀ ਸੀ?
ਹਾਂਜੀ, ਇੱਕੋ ਵਾਰ ਹੋਣੀ ਸੀ।
ਅੱਛਾ, ਕਿਹੜੇ ਪ- ਅ, ਗਾਣੇ ਤੇ ਕੀਤੀ ਹੈ?
ਆ ਮਿਕਸ ਸੀਗਾ।
ਮਿਕਸ ਜਿਹਾ ਸੀਗਾ। ਅਸੀਂ ਅਮ, ਭੰਗੜਾ ਦਾ ਕੀਤਾ and ਉੱਥੇ ਮਿਕਸ ਦੇ ਵਿੱਚ ਛੇ ਗਾਣੇ ਸੀਗੇ, ਹੈ ਨਾ?
ਹੂੰ।
ਅੱਛਾ, ਤੁਸੀਂ ਸਾਰੇ ਇੱਥੇ ਹੀ ਬੋਰਨ ਹੋ?
ਛੇ ਸੈਗਮੈਂਟ।
ਹਾਂਜੀ।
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 ਅੱਛਾ, ਫਿਰ ਤੁਹਾਨੂੰ ਇੱਥੋਂ ਕਿਵੇਂ ਨਾਲ ਕਿੰਨੇ ਭੰਗੜਾ ਸਿਖਾਇਆ, ਭੰਗੜੇ ਬਾਰੇ ਜਾਂ ਗਿੱਧੇ ਬਾਰੇ ਕਿੰਨੇ ਦੱਸਿਆ?
ਸਾਡੇ ਕੋਚ ਨੇ।
ਤੁਸੀਂ ਵੀ ਇੱਥੋਂ ਦੇ ਬੋਰਨ ਹੋਏ ਆ, ਤੁਸੀਂ ਇੰਡੀਆ ਤੋਂ?
ਇੱਥੋਂ ਦੇ ਬੋਰਨ ਆ।
ਅੱਛਾ, ਤੇ ਤੁਸੀਂ ਕਿੱਥੋਂ ਸਿੱਖਿਆ ਫਿਰ?
ਮੈਂ ਮੇਰੀ ਇੱਕ ਟੀਚਰ ਹੁੰਦੀ ਸੀਗੀ um, in Parklea near the near the uh, Gurdwara in Sydney. Um, she ਉਹ ਮੇਰੀ ਪਹਿਲੀ ਟੀਚਰ ਸੀਗਾ ਸੀਗੀ।
ਅੱਛਾ, ਕਿੰਨਾ ਚਿਰ ਹੋ ਗਿਆ ਤੁਹਾਨੂੰ ਅਹ, ਗਿੱਧਾ ਭੰਗੜਾ ਕਰਦੇ?
ਅਹ, ਜਦ ਮੈਂ ਪੰਜ ਸਾਲ ਦੀ ਸੀਗੀ, ਉਸ ਤੋਂ ਮੈਂ ਕਰੀ ਜਾਂਦੀ ਹਾਂ।
ਅੱਛਾ, ਹੁਣ ਤੁਸੀਂ ਆਪਣੀ ਅਕੈਡਮੀ ਬਣਾਈ ਹੈ?
ਹਾਂਜੀ ਹਾਂਜੀ um, it's Lashkare Punjab ਦੇ and um, yeah, Sydney.
Sydney. From
ਅੱਛਾ, ਚਲੋ ਤੁਹਾਡਾ ਬ੍ਰਿਸਬੇਨ 'ਚ ਤੁਹਾਨੂੰ ਜੀ ਆਇਆਂ ਨੂੰ ਹੈ ਤੇ ਹੋਪ ਹੈ ਤੁਸੀਂ ਜਿੱਤ ਕੇ ਜਾਓ, ਪ੍ਰਮਾਤਮਾ ਗੁੱਡ ਲੱਕ ਸਾਰਿਆਂ ਨੂੰ।
Thank you.
ਧੰਨਵਾਦ ਜੀ। ਇਹਨਾਂ ਨੇ ਨਾ ਪਿਓ ਪੁੱਤਰਾਂ ਨੇ ਅੰਦਰ ਨਾ ਬੜੀ ਸੋਹਣੀ ਪਰਫਾਰਮੈਂਸ ਕੀਤੀ ਤੇ ਭਾਜੀ ਮੈਂ ਤੁਹਾਨੂੰ ਦਿਲ ਦੀ ਗੱਲ ਦੱਸਾਂ ਨਾ, ਵੇਖ ਕੇ ਅਹ, ਮੈਂ ਵੀ ਜਿਵੇਂ ਆਖਦੇ ਇਮੋਸ਼ਨਲ ਹੋ ਗਿਆ। ਪਿਓ ਪੁੱਤਰ ਦਾ ਪਿਆਰ ਹੈ ਨਾ ਜਿਹੜਾ ਭਾਜੀ, ਤੇ ਤੁਸੀਂ ਆਪਣੇ ਜਦੋਂ ਅਹ, ਪੁੱਤਰ ਨੂੰ ਮਗਰੋਂ ਜੱਫੀ ਪਾਈ ਨਾ, ਕਿਆ ਪਲ ਸਨ ਜੀ।
Thank you, thank you ਭਾਜੀ। ਬਸ ਅ, ਅ, ਅਸੀਂ ਇਹੀ ਸੋਚਦੇ ਹਾਂ ਕਿ ਭਈ ਇੱਦਾਂ ਹੀ ਮੌਕਾ ਮਿਲਦਾ ਹੈ ਅਮ, ਅ, ਨਾਲ ਉਹਦੇ ਪਰਫਾਰਮ ਕਰਨ ਦਾ ਤੇ you know ਇੱਕ ਬੌਂਡ ਬਣਦਾ ਹੈ ਭਾਜੀ, ਤੇ it was really good and we're really looking forward to more functions like this and um, you know if there's, there's more opportunities for us um, parents to get involved with the kids ਤੇ ਵਧੀਆ ਹੋਣਾ ਹੈ।
ਅੱਛਾ, ਤੁਸੀਂ ਕਿੱਥੋਂ ਪਿੱਛੋਂ ਇੰਡੀਆ?
ਬੰਬੇ ਤੋਂ ਮੈਂ।
ਅੱਛਾ, ਬੰਬੇ ਤੋਂ।
ਹਾਂਜੀ।
ਹਾਂਜੀ ਬੇਲੀ, ਕੀ ਹਾਲ ਹੈ?
ਠੀਕ ਹੈ।
ਅੱਛਾ, ਬੜਾ ਸੋਹਣਾ ਭੰਗੜਾ ਪਾਇਆ ਪਾਪਾ ਨਾਲ ਤੁਸੀਂ।
ਹਾਂਜੀ।
ਕਿੱਥੋਂ ਸਿੱਖਿਆ ਹੈ?
ਮੇਰੇ ਕੋਚ।
ਅੱਛਾ, ਕੋਚ ਤੋਂ ਸਿੱਖਿਆ ਹੈ। ਭਾਈ ਤੁਸੀਂ ਵੀ ਸਿੱਖਿਆ ਹੈ ਕਿ ਤੁਸੀਂ ਐਵੇਂ?
ਨਾ ਨਾ, ਮੈंने ਮੈਂ ਕਦੀ ਡਾਂਸ ਨਹੀਂ ਕੀਤਾ, ਮੈਨੂੰ ਭੰਗੜਾ ਨਹੀਂ ਆਉਂਦਾ ਹੈ। ਇਹ ਤੇ ਇਹਨੇ ਸਿਖਾਇਆ ਮੈਨੂੰ।
ਅੱਛਾ।
ਸਵੇਰੇ ਸਿਖਾਇਆ ਮੈਨੂੰ।
ਅੱਛਾ, ਤਾਂ ਹੀ ਮੈਂ ਵੇਖਣ ਦਿਆ ਮੈਂ ਭਾਜੀ ਐਵੇਂ ਲੱਗਦਾ ਜਿਵੇਂ ਫਸਟ ਟਾਈਮ ਹੀ।
ਹਾਂਜੀ ਹਾਂਜੀ ਭਾਜੀ, ਮੈਂ ਪਹਿਲੀ ਵਾਰੀ ਕੀਤਾ ਹੈ। ਅਹ ਮੈਨੂੰ ਮੈਨੂੰ ਨੱਚਣਾ ਨਹੀਂ ਆਉਂਦਾ ਭਾਜੀ ਮੈਨੂੰ।
ਕੋਈ ਗੱਲ ਨਹੀਂ ਭਾਜੀ, ਜਿਹੜੀ ਫੀਲ ਸੀ ਨਾ, ਜਿਹੜੀ ਜਿਹੜੇ ਮੈਸੇਜ ਸੀ ਪਿਓ ਪੁੱਤਰ ਦਾ, ਉਹ ਬੜਾ ਵਧੀਆ ਸੀ ਭਾਜੀ।
Thank you ਭਾਜੀ।
ਤੇ ਬੜੀ ਬਾ ਕਮਾਲ ਇਹਨਾਂ ਦਾ ਡਾਂਸ ਸੀ ਵੀ, ਬਹੁਤ ਮਜ਼ਾ ਆਇਆ। ਧੰਨਵਾਦ ਭਾਜੀ।
Thank you ਭਾਜੀ, thank
ਸੋ ਦੋਸਤੋ, ਆਹ ਸੀ ਅੱਜ ਦਾ ਜਿਹੜਾ ਕਹਿ ਦਈਏ ਵੀ ਭੰਗੜੇ ਤੇ ਗਿੱਧੇ ਦਾ ਕੁੰਭ, ਅਜੇ ਤੱਕ ਚੱਲੀ ਜਾਂਦਾ ਹੈ ਤੇ ਸਮੇਂ ਦੀ ਨਜ਼ਾਕਤ ਨੂੰ ਵੇਂਹਦਿਆਂ ਇਹ ਤਸਵੀਰਾਂ ਦੇ ਨਾਲ ਅਸੀਂ ਇੱਥੇ ਹੀ ਛੱਡ ਕੇ ਅੱਜ ਦਾ ਪ੍ਰੋਗਰਾਮ ਚੱਲੇ ਹਾਂ। ਜੁੜੇ ਰਹੋ Watan Australia ਦੇ ਨਾਲ। ਸਤਿ ਸ਼੍ਰੀ ਅਕਾਲ।